ਸਤਿ ਸ੍ਰੀ ਅਕਾਲ ਬਾਈ ਜੀ।
ਸਭ ਤੋਂ ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਵੀਰੇ, ਵਧੀਆ।
ਕੀ ਨਾਮ ਆ ਬਾਈ ਆਪਣਾ?
ਬਈ ਆਪਣਾ ਨਾਮ ਹਰਵਿੰਦਰ ਸਿੰਘ।
ਹਰਵਿੰਦਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਬਾਈ?
ਹਾਂਜੀ, ਅਸੀਂ ਵੀਰੇ ਬਠਿੰਡੇ ਤੋਂ ਆਏ ਹਾਂ।
ਖਾਸ ਹੀ ਜੀ।
ਹਾਂਜੀ।
ਤੇ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਇੱਥੇ?
ਆਪਣੇ ਕੋਲੇ ਵੀਰੇ ਫਿਲਹਾਲ ਮੇਲੇ 'ਤੇ ਤਾਂ ਘੋੜਿਆਂ ਦੇ ਪ੍ਰੋਡਕਟ ਹੈ। ਇੱਕ ਤਾਂ ਕਨਾਰ ਦੀ ਦਵਾਈ ਹੈ, ਜਿਹੜੀ ਕਿ ਜਾਨਵਰਾਂ ਨੂੰ ਅੱਜ ਕੱਲ੍ਹ ਬਹੁਤ ਸਮੱਸਿਆ ਆਉਂਦੀ ਹੈ ਕਨਾਰ ਦੀ, ਨੱਕ 'ਚੋਂ ਰੇਸ਼ਾ ਡਿੱਗਣ ਲੱਗ ਜਾਂਦਾ, ਇਹ ਉਹਦੀ ਦਵਾਈ ਹੈ।
ਅੱਛਾ ਜੀ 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 ਜੀ।
ਅਤੇ ਆਹ ਦਵਾਈ ਹੈ ਵੀਰੇ ਆਪਣੇ ਕੋਲੇ ਘੋੜਿਆਂ ਦੇ ਪੀਲੀਏ ਤੋਂ।
ਪੀਲੀਏ ਤੋਂ ਜੀ।
ਹਾਂਜੀ, ਪੀਲੀਆ
ਆ ਜੱਸੇ ਮਾਰ ਕੈਮਰਾ ਇੱਥੇ ਆ ਕੇ ਇੱਥੇ ਦਿਖਾ ਆਪਣੇ ਦਰਸ਼ਕਾਂ ਨੂੰ। ਜੀ ਜੀ
ਪੀਲੀਆ ਹੋਵੇ, ਲੀਵਰ ਦੀ ਕੋਈ ਵੀ ਦਿੱਕਤ ਹੋਵੇ, ਕੋਈ ਵੀ ਡਾਕਟਰ ਮਤਲਬ ਜਿਹੜਾ ਆਪਣਾ ਹੁੰਦਾ ਲੀ ਉਹਦੀ ਪੀਲੀਏ ਦੀ ਉਹ ਨਹੀਂ ਲੈਂਦਾ, ਗਰੰਟੀ ਨਹੀਂ ਲੈਂਦਾ।
ਜੀ। ਗਰੰਟੀ
ਆਪਾਂ ਗਰੰਟੀ ਲੈਂਦੇ ਹਾਂ, ਦੇਸੀ ਦਵਾਈ ਹੈ, ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਆਪਣੇ ਬਜ਼ੁਰਗ ਤਿਆਰ ਕਰਦੇ ਆਉਂਦੇ ਆ।
ਜੀ
ਆਪਣੀ ਸਾਰੀ ਹੱਥਾਂ ਨਾਲ ਤਿਆਰ ਕੀਤੀ ਹੋਈ ਦਵਾਈ ਹੈ, ਕੁੰਡੇ ਘੋਟਣੇ ਨਾਲ ਸਾਰੀ।
ਜੀ ਜੀ। ਇਹ ਬਾਈ ਤੁਹਾਡੇ ਆਪ ਦੀ ਪ੍ਰੋਡਕਟ ਹੈ?
ਹਾਂਜੀ ਵੀਰੇ, ਆਪਦਾ ਸਾਡਾ ਆਪਦਾ ਪ੍ਰੋਡਕਟ।
ਤੁਹਾਡੇ ਆਪ ਦੇ ਆ ਜੀ ਜੀ।
ਹਾਂਜੀ ਹਾਂਜੀ।
ਤੇ ਬਾਈ ਤੁਸੀਂ ਇੱਥੇ ਪਹਿਲਾਂ ਵੀ ਆਉਣੇ ਹੋ ਮੰਡੀ 'ਚ ਕਿ ਪਹਿਲੀ ਵਾਰੀ ਆਉਣ ਲੱਗੇ ਹੋ ਇੱਥੇ?
ਨਾ ਮੰਡੀ 'ਚ ਵੀਰੇ, ਆਹ ਮੰਡੀ 'ਚ ਪਹਿਲੀ ਵਾਰੀ ਆਏ ਹਾਂ। ਪਹਿਲਾਂ ਅਸੀਂ ਨਾਭੇ ਲਾਇਆ, ਉਦੋਂ ਪਹਿਲਾਂ ਭੁੱਚੋ ਆਪਣੇ ਕਿਸਾਨ ਮੇਲੇ 'ਤੇ ਬਹੁਤ ਵਧੀਆ ਰਿਸਪੌਂਸ ਰਿਹਾ।
ਜੀ ਜੀ
ਵੈਸੇ ਵੀ ਅਸੀਂ ਮਤਲਬ ਵੀ ਨੋਰਮਲੀ ਪੈਂਤੀ ਚਾਲੀ ਸਾਲਾਂ ਤੋਂ ਆਪਦੇ ਘੋੜਿਆਂ 'ਤੇ ਵੀ ਵਰਤਦੇ ਹਾਂ, ਆਪਣੇ ਕੋਲੇ ਆਪਦੇ ਵੀ ਜਾਨਵਰ।
ਜੀ। ਤੁਹਾਡੇ ਆਪਦੇ ਵੀ ਜਾਨਵਰ ਰੱਖੇ ਆ। ਤੇ ਦੋਸਤੋ ਬਾਈ ਦਾ ਘਰ ਦਾ ਰਿਜ਼ਲਟ ਆ, ਤੇ ਬਾਈ ਆਪਦੇ ਘੋੜਿਆਂ ਤੇ ਪਹਿਲਾਂ ਯਾਨੀ ਕਿ ਤੁਸੀਂ ਵਰਤ ਕੇ ਦੇਖਦੇ ਹੋ।
ਹਾਂਜੀ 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 ਹਾਂ ਹਾਂਜੀ ਹਾਂਜੀ। ਬਾਕੀ ਆਪਣੇ ਉੱਥੇ ਉਧਰੇ ਬਠਿੰਡੇ ਵੱਲ ਤੋਂ ਸਾਰੇ ਮਸ਼ਹੂਰ ਆ ਆਪਣੇ ਦਵਾਈ।
ਜੀ ਜੀ ਜੀ। ਤੇ ਇਹ ਬਾਈ ਐਚ ਐਸ ਆਯੁਰਵੈਦਿਕ ਜੀ, ਇਹ ਤੁਹਾਡਾ ਆਪਣਾ ਹੀ ਨਾਮ ਬਈ, ਆਪਣਾ ਹੀ ਪ੍ਰੋਡਕਟ ਆ
ਹਾਂਜੀ ਹਾਂ, ਆਯੁਰਵੈਦਿਕ
ਹਾਂਜੀ, ਆਪਣਾ ਹੀ ਨਾਮ ਆ, ਫਾਦਰ ਸਾਹਿਬ ਦਾ ਨਾਮ।
ਇਹ ਵੀਰੇ।
ਜੀ ਤੁਹਾਡੇ?
ਹਾਂਜੀ ਹਾਂਜੀ।
ਜੀ ਜੀ
ਬਾਕੀ ਵੀਰੇ ਲੀਵਰ ਇਕੱਲੇ ਪੀਲੀਏ ਤੋਂ ਨਹੀਂ, ਪੀਲੀਆ ਆਪਾਂ ਸ਼ਰਤ ਲਾ ਕੇ ਕਹਿੰਦੇ ਵੀ ਜਾਨਵਰ ਜਿੰਨਾ ਮਰਜ਼ੀ ਮਤਲਬ ਉਹ ਹੋਵੇ, ਹਾਂ
ਜੀ। ਪੀਲਗਾ ਹੋਇਆ ਹੋਵੇ ਯਾਨੀ ਕਿ ਜਿੰਨਾ ਮਰਜ਼ੀ।
ਲੀਵਰ ਦੀ
ਜਿੰਨਾ ਮਰਜ਼ੀ
ਜੀ
ਹੋਰ ਵੀ ਕੋਈ ਸਮੱਸਿਆ ਹੋਵੇ।
ਲੀਵਰ ਦੀ ਕੋਈ ਵੀ ਸਮੱਸਿਆ ਹੋਵੇ, ਜਾਨਵਰ ਵਾਧਾ ਫੁੱਲਦਾ ਨਾ ਹੋਵੇ, ਠੀਕ ਹੈ, ਜਾਨਵਰ ਨੂੰ ਖਾਧਾ ਪੀਤਾ ਲੱਗਦਾ ਨਾ ਹੋਵੇ, ਪ੍ਰੋਪਰ ਦਾਣਾ ਪਚਦਾ ਨਾ ਹੋਵੇ, ਅਣਪਚਿਆ ਕਰਦਾ, ਮੋਕ ਲੱਗੀ ਰਹਿੰਦੀ ਹੋਵੇ, ਕੋਈ ਵੀ ਸਮੱਸਿਆ ਹੋਵੇ ਲੀਵਰ, ਠੀਕ ਹੈ।
ਜੀ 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 ਜੀ।
ਬਾਕੀ ਪੀਲੀਏ ਤੋਂ ਤਾਂ ਆਪਣਾ ਸ਼ਰਤੀ ਇਲਾਜ ਆ, ਆਪਾਂ ਗਾਰੰਟੀ ਲੈਂਦੇ ਪੰਦਰਾਂ ਦਿਨਾਂ 'ਚ ਪੀਲੀਆ, ਜੇ ਤਾਂ ਜ਼ਿਆਦਾ ਪੀਲੀਆ ਬਹੁਤ ਜ਼ਿਆਦਾ ਫਿਰ ਤਾਂ ਵੀਹ ਦਿਨ ਵੀ ਲੱਗ ਸਕਦੇ ਆ, ਨਹੀਂ ਪੰਦਰਾਂ ਦਿਨਾਂ 'ਚ ਤਾਂ ਮਤਲਬ ਪ੍ਰੋਪਰ ਹੱਲ ਹੋ।
ਛਾਤੀ ਵਾਲਾ ਆ। ਹੂੰ ਜੀ। ਯਾਨੀ ਕਿ ਪੰਦਰਾਂ ਦਿਨਾਂ ਦੇ ਵਿੱਚ ਪੂਰੀ ਗਰੰਟੀ ਆ ਤੁਹਾਡੀ ਵੀ ਪੀਲਗਾ ਹਟ ਜਾਊਗਾ ਸਾਡੀ ਦਵਾਈ ਦੇ ਨਾਲ,
ਹਾਂ ਹਾਂ ਹਾਂ, ਤੀਜੇ ਦਿਨ ਤੋਂ ਆਪਾਂ ਤੁਹਾਨੂੰ ਰਿਜ਼ਲਟ ਆਉਂਦਾ ਤੀਜੇ ਦਿਨ ਤੋਂ।
ਰਿਜ਼ਲਟ ਆਉਣਾ ਸ਼ੁਰੂ ਹੋ ਜਾਊਗਾ ਤੀਜੇ ਦਿਨ ਤੋਂ।
ਹਾਂਜੀ,
ਤੇ ਦੋਸਤੋ ਇਹ ਵੀ ਆਪਾਂ ਜਦੋਂ ਮੰਡੀ ਦੇ ਵਿੱਚ ਵੜਦੇ ਨਾ, ਜਿੱਥੋਂ ਦੁਕਾਨਾਂ ਜਿੱਥੇ ਸ਼ੁਰੂਆਤ ਹੁੰਦੀ ਹੈ ਦੁਕਾਨਾਂ ਦੀ, ਤੇ ਉੱਥੇ ਹੀ ਬਾਈ ਦੀ ਜਦੋਂ ਆਪਾਂ ਮੰਡੀ ਦੇ ਅੱਗੇ ਅੰਦਰ ਜਾਂਦੇ ਆ, ਉੱਥੇ ਖੱਬੇ ਹੱਥ ਹੀ ਬਾਈ ਦਾ ਸਟਾਲ ਲੱਗਿਆ ਐਚ ਐਸ ਆਯੁਰਵੈਦਿਕ। ਤੇ ਇੱਥੇ ਆ ਕੇ ਤੁਹਾਨੂੰ ਪੀਲਗੇ ਦੀ ਦਵਾਈ ਆ। ਤੇ ਆਹ ਬਾਈ ਕਾਹਦੀ ਸੀਗੀ?
ਇਹ ਕਨਾਰ ਤੋਂ।
ਕਨਾਰ ਤੋਂ ਦਵਾਈ, ਯਾਨੀ ਕਿ ਘੋੜਿਆਂ ਦੇ ਪ੍ਰੋਡਕਟ ਹੀ ਆ। ਤੁਸੀਂ ਇੱਥੇ ਆ ਕੇ ਬਾਈ ਦੇ ਨਾਲ ਆਇਓ, ਗੱਲਬਾਤ ਕਰਿਓ, ਤੇ ਬਾਈ ਦੀ ਗਰੰਟੀਦਾਰ ਦਵਾਈ ਆ ਦੋਸਤੋ।
ਬਾਕੀ ਵੀਰੇ ਹੋਰ ਵੀ ਕੋਈ ਮਤਲਬ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਜਿਵੇਂ ਮੰਨ ਲਓ ਕਿ ਜਿਵੇਂ ਅੱਜ ਕੱਲ੍ਹ ਮੁੰਡੇ ਫਿਰਦੇ ਭਸਮਾਂ ਤਿਆਰ ਕਰਾਉਣੀਆਂ।
ਜੀ
ਹਾਂਜੀ, ਆਪਾਂ ਬਿਲਕੁਲ ਜਾਇਜ਼ ਰੇਟਾਂ 'ਤੇ, ਨਹੀਂ ਜਿਵੇਂ ਅੱਜ ਕੱਲ੍ਹ ਭਸਮਾਂ 'ਚ ਤਾਂ ਆਪਾਂ ਦੇਖਿਆ ਨੌਜਵਾਨਾਂ ਨੂੰ ਬਹੁਤ ਮਤਲਬ ਮਤਲਬ ਠੱਗੀਆਂ ਠੋਰੀਆਂ ਹੁੰਦੀਆਂ, ਠੀਕ ਹੈ।
ਜੀ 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 ਜੀ
ਆਪਾਂ ਗਰੰਟੀ ਨਾਲ ਪੂਰੀਆਂ ਮਤਲਬ ਸਹੀ ਭਾਵੇਂ ਕਿਤੋਂ ਮਰਜ਼ੀ ਟੈਸਟ ਕਰਵਾ ਲੈਣਾ, ਆਪਾਂ ਜਮਾਂ ਜਾਇਜ਼ ਰੇਟਾਂ 'ਤੇ ਪੂਰੀਆਂ ਪਿਓਰ ਭਸਮਾਂ ਤਿਆਰ ਕਰਕੇ ਦਿੰਦੇ ਹਾਂ, ਠੀਕ ਹੈ।
ਜੀ। ਜੀ।
ਬਾਕੀ ਇੱਕ ਵੀਰੇ ਆਪਾਂ ਸ਼ੂਗਰ ਦੀ ਦਵਾਈ ਤਿਆਰ ਕਰਦੇ ਹਾਂ, ਉਹ ਮੇਲੇ 'ਤੇ ਤਾਂ ਲੈ ਕੇ ਨਹੀਂ ਆਏ, ਮੇਲੇ 'ਤੇ ਇਕੱਲੇ ਉਹ ਵੀਰੇ ਆਪਣਾ ਸੇਵਾ ਵਾਲਾ ਕੰਮ ਹੀ ਆ, ਉਹ 'ਚ ਕੋਈ ਆਪਣਾ ਆਪ ਦਾ ਮਾਰਜਨ ਹੈ ਨਹੀਂ।
ਜੀ ਜੀ।
ਅਤੇ ਸ਼ੂ ਸ਼ੂਗਰ ਦੀ ਮਤਲਬ ਉਹ ਪੰਦਰਾਂ ਦਿਨਾਂ ਦੀ ਦਵਾਈ ਦਿੰਦੇ ਹਾਂ, ਪੰਦਰਾਂ ਦਿਨਾਂ 'ਚ ਸ਼ੂਗਰ ਇੱਕ ਵਾਰ ਸਟੇਬਲ ਹੋ ਜਾਂਦਾ, ਤਿੰਨ ਮਹੀਨਿਆਂ ਦਾ ਕੋਰਸ ਆ, ਤਿੰਨ ਮਹੀਨਿਆਂ 'ਚ ਪ੍ਰੋਪਰ ਮਤਲਬ ਸ਼ੂਗਰ ਉਹ ਹੋ ਜਾਂਦਾ।
ਜੀ।
ਯਾਨੀ ਕਿ ਨਾਰਮਲ ਹੋ ਜਾਂਦਾ, ਯਾਨੀ ਕਿ ਜਿਹੜਾ ਸ਼ੂਗਰ ਹੁੰਦਾ।
ਹਾਂਜੀ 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 ਤਿੰਨ ਪੰਦਰਾਂ ਦਿਨਾਂ 'ਚ ਮਤਲਬ ਇੱਕ ਵਾਰੀ ਨੋਰਮਲ ਹੋ ਜੂ ਅਤੇ ਤਿੰਨ ਮਹੀਨਿਆਂ 'ਚ ਸ਼ੂਗਰ ਜਮਾਂ।
ਜੀ ਜੀ ਜੀ। ਯਾਨੀ ਕਿ ਪ੍ਰੋਪਰ ਇਲਾਜ ਹੋ ਜਾਊਗਾ ਸ਼ੂਗਰ ਦਾ, ਯਾਨੀ ਕਿ ਦੁਬਾਰੇ ਨਹੀਂ ਹੁੰਦਾ।
ਹਾਂ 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 ਹਾਂਜੀ, ਉਹ ਵੀਰੇ ਬਸ ਆਪਣਾ ਸੇਵਾ ਵਾਲਾ ਕੰਮ ਹੀ ਆ, ਉਹ ਆਪਣਾ ਮਤਲਬ ਆਪ ਦਾ ਕੋਈ ਮਾਰਜਨ ਨਹੀਂ ਹੈਗਾ।
ਜੀ ਜੀ ਜੀ। ਤੇ ਦੋਸਤੋ, ਕਿਸੇ ਨੇ ਭਸਮਾਂ ਤਿਆਰ ਕਰਵਾਉਣੀਆਂ ਹੋਣ ਜਾਂ ਕਿਸੇ ਨੂੰ ਸ਼ੂਗਰ ਦੀ ਸ਼ਿਕਾਇਤ ਹੋਵੇ ਜਾਂ ਬਿਮਾਰੀ ਲੱਗੀ ਹੋਵੇ ਸ਼ੂਗਰ ਦੀ, ਜਿੰਨੀ ਮਰਜ਼ੀ ਪੁਰਾਣੀ ਹੋਵੇ ਬਾਈ, ਜਿੰਨੀ ਮਰਜ਼ੀ ਪੁਰਾਣੀ ਹੋਵੇ, ਤੁਸੀਂ ਬਾਈ ਕੋਲੇ ਆਇਓ।
ਜਿੰਨੀ ਮਰਜ਼ੀ।
ਤੇ ਬਾਈ ਇੱਕ ਆਪਣਾ ਨਾ ਨੰਬਰ ਦੱਸ ਦਿਓ ਕਿੰਨਾ ਬਾਈ?
ਨੰਬਰ ਵੀਰੇ ਆਪਣਾ ਅਠਾਨਵੇਂ ਅੱਠ ਸੌ ਤਰਾਸੀ ਡਬਲ ਜ਼ੀਰੋ ਪੰਜ ਸੌ ਸੱਤਰ।
ਜੀ ਜੀ। ਤੇ ਦੋਸਤੋ, ਬਾਈ ਦਾ ਨੰਬਰ ਨੋਟ ਕਰ ਲਿਓ, ਜੇ ਤੁਹਾਡੇ ਤੋਂ ਨਹੀਂ ਆਇਆ ਜਾਂਦਾ ਤਾਂ ਤੁਸੀਂ ਕਨੈਕਟ ਕਰ ਲਿਓ ਬਾਈ ਦੇ ਨਾਲ ਇਸੇ ਨੰਬਰ ਤੇ। ਬਾਈ ਆਪਣੀ ਪਾਰਸਲ ਵੀ ਤੁਸੀਂ ਕਰ ਦਿੰਦੇ ਹੋ?
ਹਾਂ, ਆਪਾਂ ਵੀਰੇ ਆਲ ਇੰਡੀਆ ਕਿਤੇ ਵੀ ਕੁਰੀਅਰ ਕਰ ਦਿੰਦੇ ਹਾਂ।
ਜੀ, ਕੋਰੀਅਰ ਵੀ ਕਰ ਦਿੰਦੇ ਆ। ਜੇ ਕਿਸੇ ਨੇ ਭਸਮਾਂ ਮੰਗਵਾਉਣੀਆਂ ਹੁਣ, ਕੋਈ ਘੋੜੇ ਦੀ ਦਵਾਈ ਲੀਵਰ ਤੋਂ ਮੰਗਵਾਉਣੀ ਹੋਵੇ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਦਵਾਈ ਆਯੁਰਵੈਦਿਕ ਮੰਗਵਾਉਣੀ ਹੋਵੇ, ਗਾਰੰਟੀਦਾਰ ਦਵਾਈ ਆ ਦੋਸਤੋ,
ਹਾਂ, ਆਪਾਂ ਮਤਲਬ ਬਾਹਰ ਵੀ ਕਰ ਦਿੰਦੇ ਹਾਂ ਆਪਣਾ ਇੰਟਰਨੈਸ਼ਨਲ।
ਇੰਟਰਨੈਸ਼ਨਲ ਯਾਨੀ ਕਿ ਤੁਸੀਂ ਕਰ ਦੇਣਾ। ਜੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਬਾਈ ਦਾ ਨੰਬਰ ਨੋਟ ਕਰ ਲਿਓ। ਤੇ ਬਾਕੀ ਤੁਹਾਨੂੰ ਆਪਾਂ ਹੋਰ ਵੀ ਦਿਖਾਉਣੇ ਆ ਇੱਥੇ ਕਿਹੜੀਆਂ ਕਿਹੜੀਆਂ ਹੋਰ ਸਟਾਲ ਲੱਗੇ ਹੋਏ ਆ, ਜਿਹੜੇ ਸੱਜਣ ਆਪਣੇ ਨਹੀਂ ਆਏ ਮੰਡੀ ਦੇ ਵਿੱਚ। ਤੇ ਅੱਜ ਦੋਸਤੋ ਮੰਡੀ ਦੀ ਸ਼ੁਰੂਆਤ ਆ ਆ ਪੰਦਰਾਂ ਤੋਂ ਲੈ ਕੇ ਉੱਨੀ ਤਰੀਕ ਤੱਕ ਜਿਹੜੀ ਮੰਡੀ ਇਹ ਚੱਲੂਗੀ ਦੋਸਤੋ।